ਕੰਨ ਫੜ ਕੇ ਤੋਰ ਲਗਾ ਪਰਮਜੀਤ ਗਾਹਾਂ ਨੂੰ ਲੰਬੀ। ਖਿੱਚ ਗਾ। ਹਾਂ, ਹੁਣ ਲਿਆ ਮੋੜ ਕੇ, ਲਿਆ ਮੋੜ ਕੇ। ਠੀਕ ਹੈ ਬਈ। ਮੇਮਣੀ ਵੀ ਦਿਖਾ।
ਆ ਮੇਮਣੇ ਖੋਲ ਓਏ ਮੁੰਡੇ।
ਕੀ ਮੰਗਿਆ ਬਈ ਇਹਦਾ?
24,000।
24,000 ਰੁਪਏ ਮੰਗਿਆ ਹੈਗਾ। ਆ ਬੱਕਰੀ ਹੈਗੀ ਮਗਰ ਤੇ ਆ ਮੇਮਣੀ ਆ।
ਚੌਂਕਦੀ ਆ ਜਾਵੇ।
ਲੋ ਵੀਰੇ, ਸੌਦਾ ਹੋਣ ਜਾ ਰਿਹਾ। ਜੇ ਵਧੀਆ ਲੱਗਿਆ ਸੌਦਾ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।
ਦੁੱਧ ਵੀ ਆਪਾਂ ਚੋਇਆ ਨਹੀਂ ਕਦੇ। ਇਹ ਪੱਠੀ ਚੁੰਗਦੀ ਹੈ, ਸਿੱਧੀ ਗੱਲ ਦੱਸ ਦਿੰਦੇ ਆਪਾਂ। ਵੀਰੇ ਪੱਠੀ ਚੁੰਗਦੀ, ਆਪਾਂ ਕਦੇ ਚੋਇਆ ਨਹੀਂ ਦੁੱਧ, ਨਹੀਂ ਵੀ ਕਹੀ ਇੰਨਾ ਇੰਨਾ ਕਿ ਨਹੀਂ ਵੀ। ਆਪਣੇ ਬਰਾਬਰ ਦੀ ਚੁੰਗਦੀ ਹੈ।
ਚੌੜੇ ਹੋ ਜਾਓ, ਖਾੜਾ ਇੱਧਰ ਆ ਜਾ ਬਈ। ਵਿਚਾਲੋ ਪਿਛਾਂ ਨੂੰ ਹੋ ਜਾ। ਵਿਚਾਲੋ ਇੱਧਰ ਹੋ ਜਾ, ਖਾੜਾ ਸਾਡਾ ਗਲਤ ਨਾ ਹੋ ਜੇ ਕੰਮ। ਅੰਗਰੇਜ਼ ਦਾ ਬੱਚਾ ਆ ਗਿਆ ਮੁਰਕੀ ਵਾਲਾ ਮੁੰਡਾ।
ਚਲੋ ਬਈ।
ਹਾਂ, ਨਹੀਂ, ਗਾਉਣ ਵਜਾਉਣ ਤਾਂ ਇੰਨਾ ਨਾ ਹੀ ਸਾਜਦਾ ਅਸਲ। ਖੇਡਾਂ ਹੀ ਦੇਖ ਲਈ, ਜਵਾਕ ਮੂਹਰੇ ਹੋਣਗੇ। ਗਾਉਣ ਵਾਲੇ ਦੇ ਜਵਾਕ ਦੇਖ ਲਈ ਮੂਹਰੇ ਬੈਠੇ ਹੋਣਗੇ।
ਥਾਪੀ ਮਾਰੂ ਹੁਣ ਇਹ।
ਹੈਂ ਓਏ, ਥਾਪੀ ਮਾਰ ਦੇ ਯਾਰ, ਦੇਖੀ ਜਾਊ। ਮਾਰ ਦੇ, ਮਾਰ ਦੇ ਅੱਜ ਤਾਂ, ਮਾਰ ਦੇ ਓਏ।
ਦੋਨੇ ਮਾਰ ਦੋ।
ਦੋਨੇ ਹੀ ਮਾਰ ਦੋ। ਉਹ ਮਾਰ ਦੇ।
ਸਾਂਗ ਦੇ ਕਿਆ?
ਹਾਂ ਥਾਪੀ।
ਮਾਰ, ਇਹਨਾਂ ਨੇ ਬੰਦੇ ਦੀ ਮੈਂ ਮਾਰ ਦੇਣਾ ਥਾਪੀ।
ਨਾ ਤੂੰ ਨਾ ਮਾਰੀਂ।
ਤੂੰ ਖੜਾ ਰਹਿ।
ਸਹੀ ਜੇ ਰੇਟ ਨਾ ਦੇ ਦਿਓ ਵਿਚਾਰੇ ਨੇ। ਕਿੱਥੇ ਨੇ ਮੁੰਡੇ? ਆ ਤੇ ਉਰੇ ਆ ਜਾ ਬਾਈ ਮੇਰੇ ਬਾਂਡੇ। ਮੈਂ ਕੁਛ ਕਹੀ ਜਾਵਾਂ, ਤੁਸੀਂ ਭੱਜ ਜਾਓ ਮੈਦਾਨ ਛੱਡ ਕੇ। ਇੱਥੇ ਵਿੱਚ ਸੌਦਾ ਖੜਾਉਣ ਵਾਲੇ ਵੀ ਹੁੰਦੇ ਨੇ, ਦੋ ਚਾਰ ਵਿੱਚ ਪਸਮਾਉਣ ਵਾਲੇ ਵੀ ਹੁੰਦੇ ਨੇ। ਪਸਮਾਈ ਪਸਮੂਈ ਤੋਂ ਵੀ ਲੱਤ ਮਰਵਾਉਂਦੇ ਨੇ ਬਾਲਟੀ ਤੋਂ। ਪਰ ਹੁਣ ਇਹ ਪੱਕੀ ਗੱਲ ਹੈ ਇਹ।
2 ਮਿੰਟ ਖੜ ਜਾ, ਠਹਿਰ ਕੇ ਲਾਉਣਾ ਫੋਨ।
ਸਹੀ ਜਾਇਜ਼ ਜਿਹਾ ਦੱਸ ਦੇ। ਗਰੀਬ ਬੰਦਾ ਇਹਨੇ, ਇਹਨੇ ਲੈਣੀ।
ਆਪੇ ਦੱਸ। ਹੈ ਵੀਰੇ? ਨਹੀਂ ਵੀਰੇ, ਗੱਭਣ ਗੁੱਭਣ ਨਹੀਂ ਕਰਾਈ। ਆ ਬੱਚਾ ਚੁੰਗਦਾ ਮਾਰ। ਮੈਂ ਉਹਦੀ ਜਾ ਕੇ।
ਹਾਂ, ਪਹਿਲੇ ਹੀ ਤੈਨੂੰ ਦੱਸਤਾ ਅਗਲੇ ਨੇ, ਸੱਚੀ ਗੱਲ ਐਵੇਂ ਨਹੀਂ, ਤੈਨੂੰ ਝੂਠ ਨਹੀਂ ਬੋਲਿਆ ਵੀ ਗੱਭਣ ਹੈ। ਲੈਣੀ ਆ ਲੈ, ਨਹੀਂ ਲੈਣੀ ਨਾ ਲੈ, ਹੋਰ ਲੈ ਲਾਂਗੇ ਕਿਤੋਂ। ਆਪਾਂ ਕਿਹੜਾ ਪੈਸੇ ਵਾਲੇ ਨੂੰ ਖੋਟੇ ਦੇਵਾਂਗੇ, ਖਰੇ ਲਊਗਾ। ਮਾੜੀ ਜਿਹੀ ਕੰਨੀ ਪਾਟੀ ਵੀ ਨਹੀਂ ਲੈਣੀ ਇਹਨੇ। ਸਹੀ ਜਿਹਾ ਦੱਸ ਦੇ ਰੇਟ ਯਾਰ।
ਤੂੰ ਆਪੇ ਦੱਸ, ਮੈਂ ਤਾਂ ਜਦ ਤੈਨੂੰ ਜਮਾ ਸਹੀ ਦੱਸਿਆ ਬਈ।
14,000 ਦੀ। ਹੋਰ ਕਿੰਨੇ ਦੀ? ਉਹ ਬੱਕਰੀ ਵੀ ਸੁੱਕੀ ਪਈ ਆ, ਹੱਥ ਹੀ ਨਹੀਂ ਪੈਂਦਾ ਲੈ।
ਬਰਾਬਰ ਦੀ ਪੱਠ ਵੀ ਦੇਣਾ ਰਾਜੂ ਬਾਈ, ਇਹ ਵੀ ਦੇਖ।
ਬਰਾਬਰ ਦੀ ਪੱਠ ਰੱਖ ਕੇ ਦੇ ਦੇ 7000 ਦੀ।
ਹਾਂ, ਕੱਲੀ ਦੇ ਦੇ, ਕਿਉਂ ਵੀ?
ਇੱਥੇ ਆ ਜਾ ਚੱਲ।
ਹਾਂ, ਇੱਥੇ ਆ ਜਾ ਕਰ।
ਠੀਕ ਤੇ ਆ।
ਲੀ ਤੇ ਆ। ਫਿਰ ਹੋਰ ਕੀ ਕਰਾਂ?
ਬਾਕੀ ਪੱਕਾ ਮੁੱਲ ਲਾ ਲਈ।
ਨਾ, ਪੱਕਾ ਨਹੀਂ, ਤੂੰ ਦੱਸ ਕੁਛ। ਇਹ ਤਾਂ ਵਿਚਾਰਾ ਪਾਲੀ ਰਲਦਾ ਹੁੰਦਾ ਸੀ ਬੱਕਰੀਆਂ ਵਾਲੇ ਨਾਲ। ਨੇਮ ਦਵਾ ਲੈ। ਆ ਦੇ ਬਾਹਾਂ ਵੀ ਸੁੱਕ ਗਈਆਂ ਉਹ ਇਹਦੀਆਂ ਵਿਚਾਰੇ ਦੀਆਂ। ਲੈ ਨੇਮ ਆ, ਜਾਨ ਨਿਕਲੀ ਪਈ ਐ। ਹੈਂ?
ਬਾਹਰ ਤੋਂ ਚੁੱਕਣੀ
ਲੈ ਤੂੰ ਮੇਰੀਆਂ ਸੁਕਾ ਕੇ ਦਿਖਾ। ਦੇਖ ਡੌਲੇ ਕਹੇ ਜੇ ਪਏ ਨੇ, ਕੁੜਤਾ ਕੱਢ ਕੇ ਦਿਖਾਵਾਂ ਹੈ।
ਦੁੱਧ ਪੀਣਾ ਕਹਿ ਤੂੰ।
ਮੈਂ ਤਾਂ ਖੁੱਲੀ ਖੁਰਾਕ ਖਾਣਾ, ਹੋਟਲਾਂ 'ਚ ਬੈਠ ਕੇ ਰੱਜ ਕੇ ਲਿਕੜਦਾ ਹੁੰਦਾ ਝੋਟੇ ਜਾਉ।
ਉਹ ਡੰਡਾ ਚੱਕਾ ਕੇ ਕਹਿੰਦੇ ਵਗ ਜਾ ਭਾਈ।
ਇਹ ਜਮੀ ਸੁੱਕਿਆ ਪਿਆ, ਇੱਕ ਰੋਟੀ ਦਾ ਹੀਲਾ ਕਰਿਆ ਗਰੀਬ ਨੇ ਵੀ ਚੱਲ ਆਪਦੀ ਬਣਾ ਲੈਨੇ ਚਾਰ।
ਸਾਰਾ ਤੇਰੇ ਦਾ ਬੰਦਾ।
ਪਾਲੀ ਰਲ ਨੂੰ ਹਟ ਜੂ ਲੋਕਾਂ ਦੇ, ਉਹ ਕਹਿੰਦਾ ਵੀ ਪਾਲੀ ਬੱਕਰੀਆਂ ਦੀ ਰਲਦਾ ਇਹ, ਪਰ ਮੈਂ ਜਾਨ ਨਹੀਂ ਵਿਚਾਰੇ ਨੇ ਕਹਿੰਦਾ ਮੇਰੇ ਬੱਚੇ ਪਲ ਜਾਣਗੇ, ਨਿਆਣੇ ਜਵਾਕ ਨੇ ਇਹਦੇ। ਦੋ ਕੁ ਬੱਕਰੀਆਂ ਲੈ ਲੂਗਾ ਇਹ, ਸੋਟੀ ਖੜੀ ਕਰਾਉਣੀ ਹੈ।
ਜੇ ਰੋਟੀ ਖੜੀ ਹੋਊ ਬਸ।
ਹੈਂ?
ਜਾਨ ਹੋਵੇ ਹੋਰ ਵੀ ਲਾ ਦੇ।
ਦੋ ਕੁੜੀਆਂ ਨੇ, ਮੁੰਡਾ ਇਹ ਤੋਂ ਵੀ ਛੋਟਾ ਇਹਦਾ। 15 ਦੀ ਦੇਵੇਂਗਾ ਪੂਰੀ?
ਨਹੀਂ ਵੀਰੇ।
15.5 ਦੀ ਦੇਵੇਂਗਾ? 16 ਦੀ ਦੇਵੇਂਗਾ? ਹੁਣ ਦੱਸ ਕਾਹਦੀ ਕਸਰ ਹੈ?
22 ਦੀ ਬੱਕਰੀ ਲੈ ਜਾ ਹੋਰ।
ਕਿੰਨੇ ਦੀ?
22,000।
ਹੋਰ ਖੜ ਜਾ ਬਾਈ 2 ਮਿੰਟ, ਫੋਨ ਵਾਲਿਆ। ਹੁਣ ਕੀ ਕਰਾਂ ਬਾਈ, 22 ਤੇ ਆ ਗਿਆ। ਹੂੰ। ਜੇ ਤਾਂ ਗਧਾ ਜੜਾ ਕੇ ਮੈਥੋਂ ਹਲਟ ਗੜਿਆਉਣਾ ਹੈ, ਤਾਂ ਗਧਾ ਜੋੜ ਕੇ ਘੰਟਾ ਹਲਟ ਗੇੜੀ ਜਾਂਦਾ। ਚੱਲੀ ਜਾਣਗੀਆਂ ਟਿੰਡਾਂ। ਖੂਹ ਦਾ ਪਾਣੀ ਪੀ ਚੱਲਾਂਗੇ, ਠੰਡਾ ਨਿਕਲਿਆ ਬਰੇਤੀ ਦਾ। ਤੁਸੀਂ ਤਾਂ ਨਹੀਂ ਪੀਤਾ ਹੋਣਾ, ਅਸੀਂ ਤਾਂ ਬਹੁਤ ਪੀਤਾ। ਥੱਲਿਓਂ ਬਹੁਤ ਵਧੀਆ ਪਾਣੀ ਨਿਕਲਦਾ ਉਹਨਾਂ ਦੀ।
ਹਾਂ।
ਟਿੰਡਾਂ ਥੱਲੇ ਉਂਗਲਾਂ ਕਰ ਲਾਂਦੇ ਆ, ਲੰਗਰ ਦਾ ਪੀਤਾ ਹੋਇਆ। ਹੁਣ ਜੈ ਕਹੋ ਮੈਨੂੰ ਕੇਰਾਂ ਚ ਨਿਬੇੜ ਦੇਣਾ। ਬਹੁਤੀਆਂ ਗੱਲਾਂ ਕਰਨ ਦਾ ਤਰਸੇਮ ਕੋਈ ਫਾਇਦਾ ਨਹੀਂ, ਕਿ ਬਹੁਤੀਆਂ ਕਰੀਏ।
ਨਹੀਂ, ਨਿਬੇੜ ਕੇ ਪਰਾਂ ਨਾ।
ਜੇ ਤੇਰੀ ਵੀਡੀਓ ਦਾ ਮਾਰਾ ਕਹਿਣਾ ਮੈਂ ਤਾਂ।
ਨਹੀਂ, ਗਰਮੀ ਬਹੁਤ ਹੈ, ਨਿਬੇੜ ਦੇ।
ਗਰਮੀ ਬਹੁਤ ਹੈ।
ਟਾਈਮ ਨਾਲ।
ਉਧਰੋਂ ਫੋਨ ਵਾਲਾ ਕਹੀ ਜਾਂਦਾ, ਫੋਨ ਚੱਕ ਲੈ। ਦੇ ਦਿਆਂ ਬੱਕਰੀ?
ਦੇ ਦੇ, ਹੋਰ ਤੈਨੂੰ ਦੇ ਦੇ ਸਹੀ ਤੇ। ਦੱਸੋ ਜੀ।
ਲੈ ਤੇਰੀ ਵੀ ਕਸਰ ਨਹੀਂ ਮੈਂ ਛੱਡਦਾ, ਬੱਕਰੀ ਵੇਚਣ ਵਾਲੀ ਗੱਲ ਕਰੂੰਗਾ ਮੈਂ ਤਾਂ। ਉਹਦਾ ਚੋਗਾ ਪਾਣੀ ਤੈਨੂੰ ਪਤਾ ਪੂਰਾ। ਕੀ ਗੱਲ?
18 18 ਪਹਿਲੇ ਵੀ 18.5 ਲੱਗਿਆ ਹੋਇਆ।
ਕਿਹਨੇ ਲਾਇਆ?
ਜਿਹਨੇ ਮਰਜ਼ੀ ਲਾਇਆ ਹੋਵੇ ਉਹ ਖੜਾ ਮੋਲ, ਉਹ ਖੜਾ ਮੋਲ ਕਿਉਂ ਲਾਇਆ?
ਮੈਂ ਤਾਂ ਲਾਇਆ ਨਹੀਂ, ਐਵੇਂ ਝੂਠ ਬੋਲੀਏ। ਕਿਹੜੇ ਮੌਲਵੀ ਨੇ ਲਾਇਆ?
ਹੋਰ ਲਾਇਆ ਜੀ, ਜਿਹਨੇ ਚਿੰਨੀਆਂ ਬੱਕਰੇ ਲਿੱਤੇ ਨੇ। ਹੋਰ ਦੱਸ।
ਫੋਨ ਵਾਲੇ ਨੂੰ ਕਹੀ ਓਏ ਲੈ, ਓਏ ਲੈ, ਕਹਿੰਦੇ 2 ਮਿੰਟ ਤੈਨੂੰ ਗੱਲ ਕਰਨੀ, ਰਾਜੂ ਸੌਦਾ ਕਰਾ ਰਿਹਾ। ਮੈਂ ਤਾਂ ਦੇਖ ਲਾਇਆ ਨਹੀਂ ਕਿਸੇ ਪਿੱਛੇ ਝੂਠ, ਮੈਂ ਬੋਲਦਾ ਨਹੀਂ।
ਆਪਾਂ ਜਿਹੜੀ ਗੱਲ ਆ ਸਹੀ, ਆਪਾਂ ਸਹੀ ਗੱਲ।
ਕਿਸੇ ਪਿੱਛੇ ਝੂਠ ਨਹੀਂ ਬੋਲਦਾ ਮੈਂ ਤਾਂ। ਤੈਨੂੰ 18 ਹੁਣ ਲਾਇਆ, 18 ਦੀ ਦੇਣੀ ਆ, ਗਰੀਬ ਦੀ ਸੋਟੀ ਖੜੀ ਕਰਾ ਦੇ, ਇੱਕ ਦੀਆਂ ਦੋ ਬਣਾ ਦਾਂਗੇ ਦੀਆਂ।
ਮੈਂ ਤੈਨੂੰ ਪਹਿਲੇ ਸਹੀ ਆ ਤੇ ਚੱਲ ਬਾਈ।
ਆਸਲ ਵਾਲੂ ਬੱਕਰੀ ਸਿਆਲ ਚ ਵਿਚਾਰੇ ਦੀ ਫੇਰ ਸੂਪੂਗੀ, ਰਾਜੀ ਕਰ ਲੂਗਾ ਚੰਗੀ ਚਾਰ ਚਾਰ ਕੇ। ਹੁਣ ਤਾਂ ਤੈਨੂੰ ਪਤਾ ਗਰਮੀ ਦੀ ਫੁੱਕੀ ਪਈ ਐ।
ਜਿਹੜਾ ਕੋਈ ਮਰਜ਼ੀ ਪਾਈ ਜਾਈ। ਉਹ ਦੁੱਧ ਚੁੰਗਦੀ ਆ, ਉਹਦੇ ਵੀ ਰੋਟੀ ਵੀ ਆ, ਦੁੱਧ ਦੀ ਮਾਰ ਮਾਰ।
ਫਿਰ ਹੋਰ ਦੇਣੀ ਕਿੰਨੇ ਦੀ ਐ?
ਤੈਨੂੰ ਦੱਸ
ਕੀ ਦੱਸਤਾ?
ਹਜ਼ਾਰ ਹੋਰ ਕੱਟ ਦੇ ਹੋਰ।
21 ਤੇ ਆ ਗਿਆ।
ਠੀਕ ਹੈ।
ਫਿਰ ਤਾਂ 2 ਰੁਪਏ ਵਧਣ ਦੀ ਗੁੰਜਾਇਸ਼ ਨਹੀਂ ਹੈ।
ਬਾਹਲਾ ਹੁਣ ਬਾਹਲਾ ਖਿੱਚ ਦੂ ਨਾ ਕਰੀ, ਤੈਨੂੰ ਸਿੱਧੀ ਗੱਲ ਦੱਸ, ਸਿੱਧਾ
ਤਾਂ ਸਿਰ ਮਾਰ ਗਿਆ
ਚੱਲ ਕੋਈ ਨਹੀਂ, ਉਹ ਅਗਲੇ ਦੀ ਮਰਜ਼ੀ,
ਸਭ ਕੋਨੇ ਹੋਰ ਦੇਖ ਲੈਣਾ।
ਹੈ।
ਉਹ ਮਰਜ਼ੀ ਅਗਲੇ।
ਖੜ ਜਾ ਯਾਰ, ਕੀ ਕਹਿੰਦਾ?
ਕੋਈ ਨਹੀਂ, ਹੁਣ ਕਾ ਭਾਈ ਦਾ।
ਹਾਂ, 2 ਮਿੰਟ ਠਹਿਰ ਕੇ ਲਾ।
ਲੈ 18.5 ਦੀ ਦੇ। ਕਿਉਂ ਗਾਹਕ ਨੂੰ ਖੜਾਉਣਾ?
ਨਹੀਂ ਰਾਜੂ, ਮੈਂ ਵੀਰੇ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਸਿੱਧਾ ਰਾਹ ਦਿੱਤਾ ਪਹਿਲੇ।
ਕਿਉਂ ਗਾਹਕ ਨੂੰ ਖੜਾਉਣਾ? ਉਹਦੇ ਬਿਨਾਂ ਪੈਸੇ ਹੀ ਵਿਆਜ ਤੇ ਲਿਆ ਗਰੀਬ।
ਮੈਂ ਤੈਨੂੰ ਕੋਈ ਸਿੱਧਾ ਰਾਹ ਦਿੱਤਾ। ਉਹ ਮੈਂ ਤੈਨੂੰ ਪਹਿਲੇ ਹੀ ਸਿੱਧਾ ਰਾਹ ਦਿੱਤਾ, ਹੋਰ ਦੱਸ।
ਨਾ ਪੁੱਠਾ ਰਾਹ ਦੇ ਦੇ, ਮੈਂ ਤਾਂ ਪੁੱਠੇ ਰਾਹੀਂ ਪੈ ਜੂ।
ਮੈਂ ਤੈਨੂੰ ਪਹਿਲੇ ਹੀ ਸਿੱਧਾ ਰਾਹ ਦਿੱਤਾ।
ਮੈਂ ਤਾਂ ਪੁੱਠੇ ਰਾਹ ਪੈ ਜਾਣਾ। ਮੈਂ ਤਾਂ ਸਾਰਾ ਕੁਝ ਇਹੀ ਕਰਿਆ ਸਾਰੀ ਜ਼ਿੰਦਗੀ, ਕਦੇ ਪੁੱਠਾ ਭੱਜ ਲਿਆ, ਕਦੇ ਅੱਗੇ ਭੱਜ ਲਿਆ ਹੈ।
ਤੇਰੇ ਸਾਹਮਣੇ ਆਪਾਂ ਕਿੰਨੇ ਕਿੱਥੇ ਰਹੇ ਆਪਾਂ ਰਿਆ ਸਵੇਰ ਦੇ, ਆਪਾਂ ਕਹਿੰਦੇ ਨੇ ਚੱਕ ਤੇ ਪਹਿਲਾਂ ਬਾਈ ਨੂੰ ਬੱਕਰੀ ਦਵਾਈ, ਤੈਂ ਕਿਹਾ ਕੰਮ ਚੱਲ ਲੈ ਜਾ ਜੀ।
ਹੁਣ ਬਾਈ ਬੱਕਰੀ ਪਸੰਦ ਹੈ
ਬਸ ਬਹੁਤੇ ਮਹਿੰਗੇ ਬਈ, ਬਾਕੀ ਮਹਿੰਗੀ ਬਾਹਲੀ ਲਾਈ ਜਾਂਦਾ ਰਹਿੰਦਾ।
ਤੇਰੇ ਚ ਮਾੜੀ ਮੋਟੀ ਜਿੰਦ ਹੈ।
ਹੈਗੀ ਆ ਜਾਂਦਾ ਮਹਿੰਗੀ ਵਾਲੀ ਐ ਨਹੀਂ
ਕੋਈ ਮਾੜਾ ਮੋਟਾ ਸਹਾਰਾ ਲਵਾ ਦੋ।
ਤੇਰੇ ਤੇ ਸਿੱਧੀ ਆ ਹੁਣ।
ਉਹ ਮੈਨੂੰ ਇਹ ਗਰੀਬ ਊਈਂ ਨਾ ਗਾਲਾਂ ਕੱਢੀ ਜਾਵੇ। ਦੇਖ ਬੱਕਰੀ ਤਾਂ ਲੈਣੀ ਇਹਨੇ ਆ ਵਿਚਾਰੇ ਨੇ, ਠੀਕ ਹੈ ਗੱਲ, ਦਬਾਉਣੀ ਮੈਂ ਐ। ਮੈਂ ਤਾਂ ਮਾੜੀ ਜਿਹੀ ਧਾਰਾਂ ਮਾਰ ਕੇ ਦੇਖ ਲਾਂ, ਕੋਈ ਡਿਫਾਲਟ ਨਾ ਲਿਓਟੀ ਲੂਟੀ ਚ ਹੋਵੇ।
ਸਾਰਾ ਮਾਰ ਕੇ ਦੇ ਲਾ।
ਹਾਂ, ਕਈ ਵਾਰੀ ਤਹਾਂ ਤੋਂ ਜੜ ਚੋਂ ਚੱਡਾ ਪੱਕਿਆ ਹੋਇਆ ਹੁੰਦਾ। ਫੜੀ ਮਾੜੀ ਜਿਹੀ ਦਾ ਮੇਲੋ ਤਾਂ ਕਿੱਥੇ ਭੱਜਣੀ ਤੂੰ।
ਠੀਕ ਹੈ ਜੀ।
ਲੈ ਬਸ ਠੀਕ ਹੈ, ਉਹਨਾਂ ਕਰ ਹੱਥ। ਬਸ ਹੁਣ ਬੱਕਰੀ ਤੇਰੀ ਦਿੱਤੀ ਵੇਚ,
ਦੱਸੋ ਜੀ।
ਲਾ ਦੇ ਰੇਖ ਚ ਮੇਖ।
ਹਾਂ, ਮੇਖਾਂ ਲਾ ਦੇ, ਲੱਕੜ ਚ ਮੇਖਾਂ ਲਾ ਦੇ।
ਹਾਂਜੀ।
ਲੈ ਲਾਤੀਆਂ ਲੱਕੜ ਚ ਮੇਖਾਂ, ਕਾਹਨੂੰ ਅੱਜ ਲੋਹੇ ਚ ਲਾ ਦਿੰਦੇ ਆ। 19,000 ਦੀ ਹੋ ਗਈ ਪੂਰੀ, ਛੱਡ ਦੇ, ਵੇਚਤੀ, ਚੱਕ।
ਹੋ ਗਿਆ, ਹੋ ਗਿਆ।
ਆ ਮਾਰਿਆ ਕਰੋ ਥਾਪੀ ਐ।
ਘਾਟਾ ਪਾ ਦਿੰਦਾ ਓਏ।
ਨਹੀਂ ਪਾਉਂਦਾ।
ਉਹ ਛੋਟੀ ਬੜੀ
ਰੱਬ ਹੋ ਦੇ, ਰੱਬ ਹੋ ਦੇ।
ਓਏ ਕੁਛ ਨਹੀਂ ਹੁੰਦਾ, ਇਹਨੂੰ ਖੁਸ਼ ਹੋ ਕੇ ਝੋਲੀ ਚ ਰੱਸਾ ਪਾ ਦੇ,
ਹਾਂ, ਕੋਈ ਪੱਕ ਨਹੀਂ ਪੈਂਦਾ।
ਪਾ ਝੋਲੀ ਚ ਰੱਸਾ ਗਰੀਬ ਦੇ।
ਪਾ ਗਰੀਬ ਤੇ।
ਲਿੱਸੀ ਜ਼ਰੂਰ ਆ, ਪੱਠ ਨਵੀਂ ਆ, ਇਹਨੂੰ ਚਾਰੀ ਗੌਰ ਨਾਲ।
ਆ ਫੜੀ ਤੇਰੀ ਸਾਈ ਵਾਲਾ ਪਾਸਾ ਮੋੜਤਾ ਮੈਂ।
2,000 ਰੁਪਏ ਦਾ ਸੌਦਾ ਹੋ ਗਿਆ।
ਲਿੱਸੀ ਤੇ ਤਾਂ ਰਾਜੀ ਹੋ ਜੂ। ਬਹੁਤੇ ਤਕੜੇ ਘਰ ਦੀ ਬੱਕਰੀ ਮੋਟੀ ਆ ਕੇ ਗਰੀਬ ਲਈ ਲਿੱਸੀ ਹੋ ਜਾਂਦੀ ਹੈ। ਇਹ ਗਰੀਬ ਲਈ ਮਾੜੀ ਬੱਕਰੀ ਤਕੜੀ ਹੋ ਜੂ ਜੇ ਗੌਰ ਰੱਖੇਗਾ। ਕਿਉਂ ਵੀ?
ਤੈਨੂੰ ਯਾਰ ਬਰਾਬਰ ਦੀ ਪੱਠ ਦਿੱਤੀ ਆਪਾਂ ਨੇ, ਚੱਲ ਕੋਈ ਗੱਲ ਨੀ।
ਚੱਲ ਬਰਾਬਰ ਦੀ ਪੱਠ ਦੇਤੀ ਤੈਨੂੰ ਤੇ ਨਾਲ ਦੇਤਾ ਝੋਲਾ।
ਆ ਲੈ ਵੀਰੇ।
ਇੱਥੇ 19,000 ਦੀ ਬੱਕਰੀ ਵੀ ਨਾਲ ਬਰੋਬਰ ਦੀ ਪੱਠ।
ਅੱਠ ਲਾ ਲੱਖ।
ਹਾਂ,
ਸਹੀ ਗੱਲ ਹੈ। ਆ ਬਾਈ ਨੇ ਲਈ ਹੈ।
ਇੱਥੇ ਲਾਵਾ ਬਾਈ।
ਪੱਠ ਵੇਚੀ
13,000 ਦੀ ਬੱਕਰੀ ਸਮਝ ਲੈ, ਬਾਕੀ 6,000 ਦੀ ਮੇਮਣੀ ਸਮਝ ਲੈ ਥੱਲੇ।
ਨਹੀਂ, ਪੱਠ ਬਰਾਬਰ ਦੀ ਆ।
ਖਰਚਾ ਖੁਰਚਾ ਪਾ ਕੇ ਇਹਨਾਂ ਨੂੰ 20 ਚ ਪੈ ਜੂਗੀ ਆ ਇੱਕ ਬੱਕਰੀ।
ਚੱਲ ਪਾ ਦੇ। ਆ ਲੈ ਵੀਰੇ।
ਬਾਕੀ ਕੰਨਾਂ ਕੁੰਨਾਂ ਦੀ ਸੋਹਣੀ ਹੈ। ਰੱਬ ਤੈਨੂੰ ਝੋਲੀ ਨਾ, ਹੁਣ ਤੇਰੀ ਕਰਕੇ ਫੜ ਲੈ,
ਇੱਥੇ ਬੰਨ ਲਾ, ਕੋਈ ਨੀ।
ਲਿਆਓ ਜੀ।
ਰੱਬ ਤੈਨੂੰ ਵਾਧਾ ਕਰੇ।
ਬੰਨ ਦੇ ਆਪਦੇ ਹੱਥ ਨਾਲ ਬੰਨ ਦੇ, ਇੱਥੇ ਬੰਨ ਦੇ ਕੋਈ।
ਨਾ, ਕੋਈ ਗੱਲ ਨਹੀਂ, ਬੰਦ ਇੱਥੇ।
ਖੜਾ ਰਹਿ।
ਇਹ ਜਿੱਪ ਖੋਲਣ ਲੱਗ ਗਿਆ, ਪੈਸੇ ਦੇਊਗਾ।
ਕੋਈ ਨਹੀਂ।